ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਪੰਜਾਬ ਦੇ ਵਿੱਚ ਜਿਹੜੀਆਂ ਹੁਣੇ-ਹੁਣੇ ਉਪ ਚੋਣਾਂ ਹੋਈਆਂ ਸੀ ਚਾਰ ਹਲਕਿਆਂ ਦੇ ਵਿੱਚ, ਉਹਨਾਂ ਚਾਰਾਂ ਦੀ ਵੋਟਾਂ ਦੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਸਭ ਤੋਂ ਵੱਧ ਗਿੱਦੜਬਾਹਾ ਦੀ ਹੌਟ ਸੀਟ ਸੀ, ਉੱਥੇ ਹਰਦੀਪ ਸਿੰਘ ਡਿੰਪੀ ਢਿੱਲੋਂ ਅੱਗੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ। ਚਾਰਾਂ ਵਿੱਚੋਂ ਦੋ ਤੇ ਕਾਂਗਰਸ ਅੱਗੇ ਚੱਲ ਰਹੀ ਆ, ਇੱਕ ਬਰਨਾਲਾ ਤੇ ਦੂਜਾ ਡੇਰਾ ਬਾਬਾ ਨਾਨਕ, ਜਦੋਂ ਕਿ ਚੱਬੇਵਾਲ ਤੇ ਗਿੱਦੜਬਾਹਾ 'ਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਜਿਹੜੀਆਂ ਲੰਘੀਆਂ ਵਿਧਾਨ ਸਭਾ ਦੀਆਂ ਵੋਟਾਂ, ਉਹਨਾਂ 'ਚ ਵੀ ਗਿੱਦੜਬਾਹੇ ਇਹੀ ਹਾਲ ਹੋਇਆ ਸੀ ਕਿ ਅਖੀਰ ਤੱਕ ਡਿੰਪੀ ਢਿੱਲੋਂ ਅੱਗੇ ਚੱਲਦੇ ਰਹੇ ਤੇ ਅੰਤਮ ਪੜਾਅ 'ਚ ਜਾ ਕੇ ਰਾਜਾ ਵੜਿੰਗ ਅੱਗੇ ਚਲੇ ਗਏ ਸੀ। ਤੇ ਐਤਕੀ ਵੀ ਸਥਿਤੀ ਇਹੀ ਆ ਕਿ ਪਹਿਲੇ ਜਿੰਨੇ ਰਾਊਂਡ ਹੋਏ ਆ, ਹੁਣ ਤੱਕ ਲਗਭਗ 5 ਦੇ ਕਰੀਬ ਰਾਊਂਡ ਹੋ ਚੁੱਕੇ ਆ ਤੇ ਪੰਜਾਂ ਰਾਊਂਡਾਂ ਦੇ ਵਿੱਚ ਸਥਿਤੀ ਇਹ ਆ ਕਿ ਹਰਦੀਪ ਸਿੰਘ ਢਿੱਲੋਂ ਅੱਗੇ ਚੱਲ ਰਹੇ ਨੇ। ਬਰਨਾਲਾ 'ਚ ਕੁਲਦੀਪ ਸਿੰਘ ਢਿੱਲੋਂ, ਕਾਲਾ ਢਿੱਲੋਂ ਆ ਜਿਹੜੇ ਇੰਡੀਅਨ ਨੈਸ਼ਨਲ ਕਾਂਗਰਸ ਦੇ, ਉਹ ਅੱਗੇ ਚੱਲ ਰਹੇ ਨੇ। ਚੱਬੇਵਾਲ ਤੋਂ ਇਸ਼ਾਂਤ ਕੁਮਾਰ ਆਮ ਆਦਮੀ ਪਾਰਟੀ ਦੇ ਅੱਗੇ ਚੱਲ ਰਹੇ ਨੇ ਤੇ ਡੇਰਾ ਬਾਬਾ ਨਾਨਕ ਤੋਂ ਜਤਿੰਦਰ ਕੌਰ ਰੰਧਾਵਾ ਇਹ ਅੱਗੇ ਚੱਲ ਰਹੇ ਨੇ। ਸਾਡੇ ਨਤੀਜੇ ਆ ਜਿਹੜੇ ਪੂਰੀ ਤਰ੍ਹਾਂ ਸਟੀਕ ਤੇ ਭਰੋਸੇਯੋਗ ਨਤੀਜੇ ਆ, ਕੋਈ ਸੁਣੀ ਸੁਣਾਈ ਨਹੀਂ, ਸਾਰੇ ਜਿਹੜੇ ਅਫੀਸ਼ੀਅਲ ਨਤੀਜੇ ਆ ਉਹ ਤੁਹਾਨੂੰ ਅਸੀਂ ਦੇ ਰਹੇ ਹਾਂ। ਤੁਸੀਂ ਕੋਈ ਵੀ ਇਹ ਪਤਾ ਕਰ ਸਕਦੇ ਹੋ ਕਿ ਕਿਸ ਨੂੰ ਕਿੰਨੀਆਂ ਵੋਟਾਂ ਹੁਣ ਤੱਕ ਪਈਆਂ, ਇਹ ਵੀ ਤੁਹਾਨੂੰ ਤੁਸੀਂ ਕੁਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਨੂੰ ਕਿੰਨੀਆਂ ਵੋਟਾਂ ਪਈਆਂ। ਤੁਸੀਂ ਕੁਮੈਂਟ ਕਰ ਸਕਦੇ ਹੋ, ਕੁਮੈਂਟ ਕਰੋਗੇ ਤੇ ਅਸੀਂ ਉਹੀ ਤੁਹਾਨੂੰ ਨਤੀਜਾ ਤੁਹਾਡੇ ਸਾਹਮਣੇ ਰੱਖਾਂਗੇ। ਸੋ ਇਸ ਵੇਲੇ ਦੀ ਜਿਹੜੀ ਸਥਿਤੀ ਆ ਉਹ ਚਾਰਾਂ ਉਮੀਦਵਾਰਾਂ ਦੀ ਤੁਹਾਨੂੰ ਦੱਸੀ ਆ। ਗਿੱਦੜਬਾਹਾ ਤੇ ਸਾਰਿਆਂ ਦੀਆਂ ਨਜ਼ਰਾਂ, ਇਸ ਕਰਕੇ ਤੁਹਾਨੂੰ ਗਿੱਦੜਬਾਹਾ ਦਾ ਰਿਜ਼ਲਟ ਆ ਜਿਹੜਾ ਉਹ ਇਸ ਵੇਲੇ ਸਥਿਤੀ ਜਿਹੜੀ ਪੂਰੀ ਤਰ੍ਹਾਂ ਉਹ ਦੱਸ ਦਿੰਦੇ। ਹੁਣ ਤੱਕ 4 ਰਾਊਂਡਾਂ ਦਾ ਰਿਜ਼ਲਟ ਉੱਥੇ ਆਇਆ, ਜਿਹਦੇ 'ਚ ਹਰਦੀਪ ਸਿੰਘ ਢਿੱਲੋਂ 5976 ਵੋਟਾਂ ਨਾਲ ਅੱਗੇ ਚੱਲ ਰਹੇ ਨੇ ਤੇ ਉਹਨਾਂ ਦੇ ਪਿੱਛੇ ਪਿੱਛੇ ਅਮਰਤਾ ਵੜਿੰਗ ਜਿਹੜੇ ਕਾਂਗਰਸ ਦੇ ਨੇ, ਰਾਜਾ ਵੜਿੰਗ ਦੀ ਪਤਨੀ ਆ, ਉਹ ਚੱਲ ਰਹੇ ਨੇ ਤੇ ਉਸ ਤੋਂ ਪਿੱਛੇ ਮਨਪ੍ਰੀਤ ਸਿੰਘ ਬਾਦਲ, ਜਿਨ੍ਹਾਂ ਨੂੰ ਹਾਲੇ ਤੱਕ ਸਿਰਫ 4643 ਵੋਟਾਂ ਨਿਕਲੀਆਂ, ਭਾਜਪਾ ਵੱਲੋਂ ਖੜ੍ਹੇ ਸੀ, ਜਦੋਂ ਕਿ ਹਰਦੀਪ ਸਿੰਘ ਢਿੱਲੋਂ ਦੀਆਂ ਇਸ ਵੇਲੇ 22,088 ਵੋਟਾਂ ਹੈਗੀਆਂ। ਉਹਨਾਂ ਦੇ ਪਿੱਛੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਮਾਨ, ਜਿਹੜੇ ਅੰਮ੍ਰਿਤਸਰ ਅਕਾਲੀ ਦਲ ਆ, ਉਹਨਾਂ ਦੇ ਸੁਖਰਾਜ ਸਿੰਘ ਨਿਆਮੀ ਵਾਲਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਸ਼ਹੀਦਾਂ ਦੇ ਪਰਿਵਾਰ ਆ, ਉਹਦੇ ਵਿੱਚੋਂ ਸੰਬੰਧਿਤ ਨੇ, ਉਹਨਾਂ ਨੂੰ 207 ਵੋਟਾਂ ਹੁਣ ਤੱਕ ਪਈਆਂ। ਇਹ ਸਥਿਤੀ ਗਿੱਦੜਬਾਹਾ ਦੀ ਆ, ਕਿਉਂਕਿ ਗਿੱਦੜਬਾਹਾ ਸਭ ਤੋਂ ਹੌਟ ਸੀਟ ਸੀ ਤੇ ਇੱਥੇ 4 ਵੋਟਾਂ, ਚੌਥਾ ਰਾਊਂਡ ਹੋ ਚੁੱਕਿਆ।
ਜਿਵੇਂ ਜਿਵੇਂ ਕੋਈ ਕਮੈਂਟ ਆਉਂਦਾ, ਸਾਨੂੰ ਪੁੱਛਦੇ ਆ ਨਤੀਜਿਆਂ ਬਾਰੇ, ਤਾਂ ਅਸੀਂ ਉਹ ਵੀ ਤੁਹਾਨੂੰ ਨਤੀਜੇ ਆ ਜਿਹੜੇ ਉਹ ਤੁਹਾਡੇ ਸਾਹਮਣੇ ਰੱਖਾਂਗੇ, ਤੁਹਾਨੂੰ ਦੱਸਾਂਗੇ ਅਸਲ ਨਤੀਜੇ ਕੀ ਆ ਔਰ ਪੂਰੇ ਭਰੋਸੇਯੋਗ ਨਤੀਜੇ ਆ ਜਿਹਦੇ ਤੇ ਤੁਸੀਂ ਇਤਬਾਰ ਕਰ ਸਕਦੇ ਹੋ ਕਿ ਇਹ ਨਤੀਜੇ ਆ ਜਿਹੜੇ ਇਹ ਸਹੀ ਆ, ਭਰੋਸੇਯੋਗ ਆ ਪੂਰੀ ਤਰ੍ਹਾਂ, ਉਹਨਾਂ ਦੇ ਵਿੱਚ ਕੋਈ ਇੱਕ ਅੰਕੜੇ ਦਾ ਵੀ ਹੇਰ ਫੇਰ ਨਹੀਂ ਹੋਊਗਾ। ਪੂਰੇ ਸਟੀਕ ਨਤੀਜੇ ਆ ਜਿਹੜੇ ਔਨ the record official ਨਤੀਜੇ ਆ, ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਕਿਸੇ ਵੀ ਹਲਕੇ ਦਾ ਨਤੀਜਾ ਤੁਸੀਂ ਪੁੱਛਣਾ ਚਾਹੋ ਤਾਂ ਕੁਮੈਂਟ ਕਰਕੇ ਨਤੀਜਾ ਕਿਸ ਨੂੰ ਕਿੰਨੀਆਂ ਵੋਟਾਂ ਪਈਆਂ ਇਹ ਵੀ ਤੁਹਾਨੂੰ ਅਸੀਂ ਦੱਸ ਸਕਦੇ ਹਾਂ, ਕਿੰਨਵਾਂ ਰਾਊਂਡ ਆ, ਇਹ ਸਾਰੀ ਸਥਿਤੀ ਆ। ਹੋ ਸਕਦਾ ਕੋਈ ਬਹੁਤ ਅੱਗੇ ਰਿਜ਼ਲਟ ਸਾਡੇ ਤੋਂ ਕੋਈ ਦਿਖਾ ਰਿਹਾ ਹੋਵੇ, ਪਰ ਅਸੀਂ ਰਿਜ਼ਲਟ ਉਹੀ ਦਿਖਾਵਾਂਗੇ ਜਿਹੜਾ ਭਰੋਸੇਯੋਗ ਆ, ਯਕੀਨ ਕਰਨ ਵਾਲਾ ਤੇ ਜਿਹੜਾ ਬਾਅਦ ਦੇ ਵਿੱਚ ਵੀ ਤੁਸੀਂ ਕਹੋਗੇ ਕਿ ਵਾਕਈ ਇਹੀ ਰਿਜ਼ਲਟ ਸੀਗਾ। ਡੇਰਾ ਬਾਬਾ ਨਾਨਕ ਦਾ ਜਿਹੜਾ ਤਾਜ਼ਾ ਰਿਜ਼ਲਟ ਆ, ਉੱਥੇ 8 ਰਾਊਂਡ ਹੋ ਚੁੱਕੇ ਆ ਤੇ ਜਤਿੰਦਰ ਕੁਮਾਰ ਰੰਧਾਵਾ 746 ਵੋਟਾਂ ਨਾਲ, ਜਤਿੰਦਰ ਕੌਰ ਰੰਧਾਵਾ 746 ਵੋਟਾਂ ਨਾਲ ਅੱਗੇ ਚੱਲ ਰਹੇ ਨੇ ਕਾਂਗਰਸ ਦੇ, ਤੇ ਉਹਨਾਂ ਦੇ ਪਿੱਛੇ ਪਿੱਛੇ ਆਮ ਆਦਮੀ ਪਾਰਟੀ। 746 ਵੋਟਾਂ ਦਾ ਸਿਰਫ ਫਰਕ ਆ। 27,623 ਵੋਟਾਂ ਉਹਨਾਂ ਨੂੰ ਹੁਣ ਤੱਕ ਮਿਲ ਗਈਆਂ ਤੇ ਗੁਰਦੀਪ ਸਿੰਘ ਰੰਧਾਵਾ ਉਹਨਾਂ ਦੇ ਪਿੱਛੇ ਚੱਲ ਰਹੇ ਨੇ, ਉਹਨਾਂ ਨੂੰ 26,877 ਵੋਟਾਂ ਮਿਲੀਆਂ, ਜਦੋਂ ਕਿ ਭਾਜਪਾ ਦੇ ਰਵੀ ਕਰਨ ਨੂੰ 3185 ਵੋਟਾਂ ਇੱਥੋਂ ਮਿਲੀਆਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ 622 ਵੋਟਾਂ ਇੱਥੋਂ ਹੁਣ ਤੱਕ ਪ੍ਰਾਪਤ ਹੋਈਆਂ। ਲਵਪ੍ਰੀਤ ਸਿੰਘ ਤੂਫਾਨ ਇੱਥੋਂ ਖੜ੍ਹੇ ਸੀ। 8 ਰਾਊਂਡ ਹੋ ਚੁੱਕੇ ਆ। ਤੁਸੀਂ ਕੋਈ ਵੀ ਰਿਜ਼ਲਟ ਪੁੱਛਣਾ ਚਾਹੁੰਦੇ ਹੋ, ਕਿਸੇ ਵੀ ਹਲਕੇ ਦਾ, ਕਿਸੇ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪਈਆਂ ਇਹ ਵੀ ਪੁੱਛਣਾ ਚਾਹੁੰਦੇ ਆ, ਤਾਂ ਇਹ ਵੀ ਅਸੀਂ ਤੁਹਾਨੂੰ ਦੱਸਾਂਗੇ। ਤੁਸੀਂ ਕੁਮੈਂਟ ਕਰਕੇ ਪੁੱਛ ਸਕਦੇ ਹੋ ਇਸ ਲਾਈਵ ਦੇ ਥੱਲੇ। ਤੁਹਾਨੂੰ ਨਾਲ ਨਾਲ ਇੱਕ ਵਾਰੀ ਰਿਜ਼ਲਟਾਂ ਦੇ ਬਾਰੇ ਜਾਣਕਾਰੀ ਦਿੰਦੇ। ਚੱਬੇਵਾਲ ਤੋਂ ਵੀ ਆਮ ਆਦਮੀ ਪਾਰਟੀ ਦੇ ਇਸ਼ਾਂਤ ਕੁਮਾਰ ਅੱਗੇ ਚੱਲ ਰਹੇ ਨੇ। ਇੱਥੇ 10 ਰਾਊਂਡ ਹੋ ਚੁੱਕੇ ਆ ਤੇ 21,081 ਵੋਟਾਂ ਦੇ ਨਾਲ ਇਸ਼ਾਂਤ ਕੁਮਾਰ ਅੱਗੇ ਚੱਲ ਰਹੇ ਆ। 21,081 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਆ। ਕਾਂਗਰਸ ਦੇ ਇੱਥੇ ਜਿਹੜੇ ਰਣਜੀਤ ਕੁਮਾਰ ਆ, ਉਹਨਾਂ ਨੂੰ 16,783 ਵੋਟਾਂ ਪਈਆਂ, ਜਦੋਂ ਕਿ ਜਿਹੜੇ ਇਸ਼ਾਂਤ ਕੁਮਾਰ ਆ ਉਹਨਾਂ ਨੂੰ 37,864 ਵੋਟਾਂ ਪਈਆਂ। ਭਾਜਪਾ ਨੂੰ ਇੱਥੇ 4816 ਵੋਟਾਂ ਪਈਆਂ। ਸਮਾਜ ਭਲਾਈ ਮੋਰਚਾ ਦਾ ਵੀ ਇੱਥੋਂ ਕੈਂਡੀਡੇਟ ਦਵਿੰਦਰ ਕੁਮਾਰ ਸੁਰਾਇਆ ਸੀ, ਉਹਨੂੰ 228 ਵੋਟਾਂ ਹੁਣ ਤੱਕ ਪਈਆਂ, ਜਿੰਨੀ 10 ਟੋਟਲ ਰਾਊਂਡ ਹੋਏ ਆ ਤੇ 15 ਰਾਊਂਡ ਇੱਥੇ ਹੈਗੇ ਆ।
ਗਿੱਦੜਬਾਹਾ ਦੀ ਜਿਹੜੀ ਗਿਣਤੀ ਆ ਉਹ ਕਾਫੀ ਸਲੋ ਚੱਲ ਰਹੀ ਆ, ਧੀਮੀ ਚੱਲ ਰਹੀ ਆ, ਕਿਉਂਕਿ ਨਤੀਜੇ ਆਉਣੇ ਵੀ ਸ਼ੁਰੂ ਲੇਟ ਹੋਏ ਤੇ ਹਾਲੇ ਚੌਥੇ ਰਾਊਂਡ ਦਾ ਹੀ ਨਤੀਜਾ ਇੱਥੇ ਦੱਸਿਆ ਜਾ ਰਿਹਾ, ਕਿਉਂਕਿ ਹੌਟ ਸੀਟ ਸੀ, ਸਾਰਿਆਂ ਦਾ ਧਿਆਨ ਇੱਥੇ ਆ ਤੇ ਇਹਦਾ ਨਤੀਜਾ ਹੌਲੀ ਹੌਲੀ ਐਲਾਨਿਆ ਜਾ ਰਿਹਾ।